ਜਿੱਦਾਂ ਕਈ ਕਹਿੰਦੇ ਨੇ ਵੀ ਆਹ ਨਗ ਪਾ ਲਓ, ਗੁੱਸਾ ਨਹੀਂ ਆਊ। ਜਿਹ 'ਚ ਗੁੱਸਾ ਆਉਂਦਾ, ਆਉਂਦਾ ਹੀ ਰਹਿੰਦਾ, ਜਾਂ ਇਹਦੇ ਨਾਲ ਪੈਸੇ ਆਜੂ। ਜੇ ਬੰਦਾ ਦਿਹਾੜੀ ਕਰਦਾ, ਉਹਦੇ ਤਾਂ ਉਨੀ ਹੀ ਦਿਹਾੜੀ ਆ, ਕੱਲ੍ਹ ਨੂੰ ਦਿਹਾੜੀ ਤਾਂ ਵਧਣ ਨਹੀਂ ਲੱਗੀ ਜੇ ਅੱਜ ਉਹਨੇ ਨਗ ਪਾ ਲਿਆ। ਤੇ ਸਾਰੇ ਇਹਦੇ ਵਿੱਚ ਵਹਿਮ ਨੇ, ਨਗਾਂ ਨਾਲ ਪਾਉਣ ਨਾਲ ਇਹਦੇ ਨਾਲ ਕੋਈ ਉਹ ਨਹੀਂ। ਅਗਲਾ ਸਵਾਲ ਕੀ ਸੀ ਤੁਸੀਂ? ਇੱਕ
ਅ, ਜਿੱਦਾਂ ਵੀ ਰਾਸ਼ੀਆਂ ਵਗੈਰਾ ਅ, ਤੈਅ ਕੀਤੀਆਂ ਨੇ ਵੀ ਹਾਂ, ਆਹ ਬੰਦੇ ਦੀ ਆਹ ਰਾਸ਼ੀ ਹੈ ਤਾਂ ਉਹ 'ਤੇ ਸ਼ਨੀ ਭਾਰਾ ਹੋਊਗਾ, ਉਹਨੂੰ ਵੱਧ ਗੁੱਸਾ ਆਊਗਾ, ਤੁਸੀਂ ਤੇਲ ਪਾ ਦੇਵੋ ਹਨਾ, ਬਾਹਰ ਕੋਈ ਅ, ਤੇਲ ਲੈਣ ਲਈ ਆਉਂਦਾ ਹਨਾ, ਜੋ ਵੀ ਸਾਧੂ ਸੰਤ ਨੂੰ, ਇਹ ਚੀਜ਼ਾਂ।
ਹਾਂ, ਉਹ ਤੇਲ ਦਾ ਵੀ ਇੱਕ ਉਹ ਹੈ ਵੀ ਪੁਰਾਣੇ ਟਾਈਮ 'ਚ ਤੇਲ ਸਭ ਤੋਂ ਮਹਿੰਗਾ ਹੁੰਦਾ ਸੀ, ਇਸੇ ਕਰਕੇ ਉਹ ਤੇਲ ਮੰਗਿਆ ਜਾਂਦਾ। ਸ਼ਨੀਵਾਰ ਨੂੰ ਉਹ ਤੇਲ ਮੰਗਣ ਆਉਂਦੇ ਆ ਜਿਸ ਤਰ੍ਹਾਂ। ਹਾਲਾਂਕਿ ਸ਼ਨੀ ਦਾ ਤੇਲ ਨਾਲ ਤਾਂ ਕੋਈ ਸੰਬੰਧ ਹੀ ਨਹੀਂ ਹੈਗਾ। ਮਾੜਾ ਉਹਨੂੰ ਇਸ ਕਰਕੇ ਕਹਿ ਦਿੰਦੇ ਨੇ ਵੀ ਸੂਰਜ ਦਾ ਸਭ ਤੋਂ ਨੇੜੇ ਦਾ ਗ੍ਰਹਿ ਬੁੱਧ ਹੈ, ਫਿਰ ਸ਼ੁੱਕਰ ਹੈ, ਫਿਰ ਧਰਤੀ ਹੈ, ਫਿਰ ਬ੍ਰਹਿਸਪਤੀ ਹੈ, ਮੰਗਲ ਹੈ, ਫਿਰ ਬ੍ਰਹਿਸਪਤੀ ਹੈ, ਫਿਰ ਸ਼ਨੀ ਹੈ। ਸ਼ਨੀ ਹੈ ਦੂਰ ਹੈ, ਸੂਰਜ ਤੋਂ ਦੂਰ ਹੋਣ ਕਰਕੇ ਉਹਦਾ ਚੱਕਰ ਵੱਡਾ ਹੈ। ਜੇ ਧਰਤੀ ਇੱਕ ਸਾਲ 'ਚ ਲੱਗਦੀ ਹੈ, ਉਹਨੂੰ ਕਿੰਨੇ ਹੀ ਸਾਲ ਲੱਗ ਜਾਂਦੇ ਨੇ। ਇਸ ਕਰਕੇ ਉਹਨੂੰ ਮਾੜਾ ਗਿਣਿਆ ਜਾਂਦਾ, ਅਤੇ ਮਾੜਾ ਤਾਂ ਹੈ ਨਹੀਂ, ਉਹਦਾ ਸਫ਼ਰ ਵੀ ਉਨਾ ਹੀ ਜ਼ਿਆਦਾ ਹੈ, ਅਤੇ ਇਸ ਕਰਕੇ ਤੇਲ ਪਾਉਣ ਵਾਲੇ ਦਾ ਕੋਈ ਉਹ ਨਹੀਂ।